ਵਿਧਾਤਾ ਕੀਆ ਦੀ ਸਿਰੋਸ ਗੱਡੀ ਦੀ ਓਪਨਿੰਗ ਕਰਕੇ ਅੱਜ ਮਨ ਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ, ਕਿਉਂਕਿ ਜਿਹੜੀ ਹੈ ਕਾਰ ਲਵਰਸ ਵਾਸਤੇ ਇੱਕ ਬਹੁਤ ਹੀ ਖੁਸ਼ੀ ਦਾ ਆਉਣ ਵਾਲਾ ਸਮਾਂ ਹੈ, ਕਿਉਂਕਿ ਇੰਨੀ ਸਸਤੀ, ਇੰਨੀ ਵਧੀਆ ਗੱਡੀ ਮੈਂ ਸਮਝਦਾ ਮੈਂ ਇਸ ਤੋਂ ਪਹਿਲਾਂ ਕਦੇ ਵੀ ਉਹਨਾਂ ਕਾਰ ਦੇ ਪ੍ਰੇਮੀਆਂ ਨੂੰ ਨਹੀਂ ਮਿਲੀ ਹੋਣੀ ਜਿਹੜੇ ਵੱਖ-ਵੱਖ ਕਾਰਾਂ ਰੱਖਣ ਦੇ ਸ਼ੌਕੀਨ ਨੇ। 8,99,000 ਤੋਂ ਇਹਦੀ ਸ਼ੁਰੂਆਤ ਪ੍ਰਾਈਜ਼ ਹੈ ਤੇ ਇਹਦੇ ਵਿੱਚ ਸਨਰੂਫ ਪੈਨਾਰੋਮਿਕ ਹੈ ਤੇ 6 ਏਅਰ ਬੈਗ ਨੇ ਤੇ top of the line safety feature ਹੈ। ਮੈਂ ਸਮਝਦਾ ਵੀ ਇੰਨੇ ਦੇ ਵਿੱਚ ਅੱਜ ਦੇ ਮਹਿੰਗਾਈ ਦੇ ਯੁੱਗ ਵਿੱਚ ਕੁਛ ਨਹੀਂ ਆਉਂਦਾ, 8,99,000। ਤੇ ਕਲਰ ਇੰਨੇ ਅੱਛੇ ਨੇ ਵੀ ਅੱਖਾਂ ਨੂੰ ਜਿਹੜੀ ਅਟਰੈਕਟ ਕਰਦੇ ਨੇ। ਮੇਰਾ ਆਪਦਾ ਮਨ ਬਣ ਗਿਆ ਸੀ ਯਾਰ ਗੱਡੀ ਹੁਣੇ ਲੈ ਲਈਏ।
ਸਰ, ਕਿਸ ਤਰ੍ਹਾਂ ਦੇਖਦੇ ਹੋ ਵੀ ਅੱਜ ਕੱਲ੍ਹ ਜਿਹੜਾ ਯੁਵਾ ਹੈਗਾ, ਉਹਨੂੰ ਇਹ ਗੱਡੀ ਕਿਸ ਤਰ੍ਹਾਂ
ਜਿਹੜੀ ਸਾਡੀ ਯੰਗ ਜਨਰੇਸ਼ਨ ਹੈ, ਉਹਦੀ ਮੈਨੂੰ ਲੱਗਦਾ ਵੀ ਇਹ ਪਹਿਲੀ ਪਸੰਦ ਬਣਨ ਨਾਲ ਜਾ ਰਹੀ ਹੈ ਗੱਡੀ, ਕਿਉਂਕਿ ਇਹਦੇ ਵਿੱਚ ਉਹੀ ਕੁਝ ਸਹੂਲਤਾਂ ਜਿਹੜੀਆਂ ਮੁੰਡੇ ਅੱਜ ਕੱਲ੍ਹ ਦੇ ਚਾਹੁੰਦੇ ਨੇ। ਤੇ ਸਾਡੀ ਪੋਲੀਟੀਕਲ ਲਾਈਨ ਦੇ ਵਿੱਚ ਜਿਹੜੀ ਸਨਰੂਫ ਵਾਲੀ ਗੱਡੀ ਹੈ, ਅਸੀਂ ਵੀ ਦੇਖਦੇ ਹਾਂ, ਮੈਂ ਵੀ ਬਾਹਰ ਨਿਕਲ ਕੇ ਦੇਖਿਆ ਵੀ ਜਦੋਂ ਅਸੀਂ ਰੈਲੀ ਕੱਢਣੀ ਹੈ ਜਾਂ ਕੋਈ ਸ਼ੋਅ ਕੱਢਣਾ, ਉਹਦੇ ਵਿੱਚ ਸਾਡੇ ਵੀ ਕੰਮ ਆ ਸਕਦੀ ਹੈ, ਕਿਉਂਕਿ ਮੇਰਾ ਜਿਹੜਾ ਕੰਸਟੀਚੁਐਂਸੀ ਹੈ ਉਹਦੇ ਵਿੱਚ ਭੀੜੀਆਂ ਸੜਕਾਂ ਨੇ, ਉਹਦੇ ਵਿੱਚ ਵੀ ਮੈਂ ਆਪਣੇ ਵਲੰਟੀਅਰ ਨਾਲ ਜਾਂ ਵੋਟਰ ਨਾਲ ਈਜ਼ੀਐਸਟ ਅਪਰੋਚ ਕਰ ਸਕਦਾ। ਤੇ ਅੱਜ ਇਸ ਸ਼ੁਭ ਦਿਹਾੜੇ ਦੀ ਮੈਂ ਇਹਨਾਂ ਦੇ ਮਾਲਕ ਨੂੰ, ਇਹਨਾਂ ਦੀ ਸਾਰੀ ਕੰਪਨੀ ਦੇ ਜਿੰਨੇ ਸਹਿਯੋਗੀ ਨੇ ਇਹਨਾਂ ਦੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਬਾਬਾ ਦੀਪ ਸਿੰਘ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਹ ਗੱਡੀ ਬੁਲੰਦੀਆਂ ਤੇ ਜਾਵੇ, ਇਸ ਗੱਡੀ ਦੀ ਬਹੁਤ ਵੱਡੀ ਸੇਲ ਹੈ ਜਿਹੜੀ ਨਿਕਲ ਕੇ ਆਵੇ, ਇਹ ਜਿਹੜੀ ਹੈ ਏਜੰਸੀ ਦਾ ਲਾਰਜੈਸਟ ਸੈਲਿੰਗ ਕਾਰ ਦਾ ਜਿਹੜਾ ਇਹਨੂੰ ਅਵਾਰਡ ਮਿਲੇ, ਇਹ ਕਾਮਨਾ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ, ਪੱਤਰਕਾਰਾਂ ਦਾ ਸਵਾਲ ਹੈ ਛੋਟਾ ਜਿਹਾ, ਗੱਡੀ ਤੁਹਾਨੂੰ ਪਸੰਦ ਆਈ ਹੈ, ਮਨ ਬਣਿਆ ਲੈਣ ਦਾ?
ਮੈਂ ਤਾਂ ਪਹਿਲਾਂ ਹੀ ਕਹਤਾ, ਹੁਣੇ ਕਹਿਣ ਹੁਣੇ ਲੈ ਜਾਓ ਯਾਰ। ਜੇ ਕੋਈ ਮੇਰਾ ਪੱਤਰਕਾਰ ਭਾਈ ਲੈਣਾ ਚਾਹੁੰਦਾ, ਲਿਸ ਵੀ ਦਵਾ ਦਾਂਗੇ।
ਹਾਂਜੀ ਸਰ, ਕੀ ਨੇਮ ਹੈ ਤੁਹਾਡਾ?
ਮੈਂ ਗਗਨਪ੍ਰੀਤ ਸਿੰਘ ਬਰਾੜ, ਜੋ ਕਿ ਵਿਧਾਤਾ ਕੀਆ 'ਚ as a general manager work ਕਰ ਰਿਹਾ, ਠੀਕ ਹੈ ਜੀ। ਤੇ ਅਸੀਂ ਨਿਊ ਕਾਰ ਲਾਂਚ ਕੀਤੀ ਹੈ ਕੀਆ ਸੈਰੋਸ, ਜੋ ਕਿ ਇੱਕ ਆਪਣੇ ਸੈਗਮੈਂਟ 'ਚ ਇੱਕ ਨਿਊ ਕਾਰ ਹੈ ਅਕ੍ਰੋਸ ਦਾ ਕਾਰਸ ਰੇਂਜ 'ਚ, ਤੇ ਫਸਟ ਟਾਈਮ ਕਾਰ ਲਾਂਚ ਹੋਈ ਹੈ ਇਸ ਸੈਗਮੈਂਟ 'ਚ। ਅਦਰ ਦੈਨ ਕੰਪੀਟੀਸ਼ਨ 'ਚ ਇਹਦੇ ਨਾਲ ਦੀ ਕੋਈ ਕਾਰ ਨਹੀਂ ਅਵੇਲੇਬਲ ਹੈਗੀ। ਤੇ ਕੀਆ ਨੇ ਇੱਕ ਫਸਟ ਓਪਰਚੁਨਿਟੀ ਦੀ ਕਾਰ ਬਣਾਈ ਹੈ, ਜਿਹਦਾ ਕਿ ਪ੍ਰਾਈਸ ਸਟਾਰਟ ਹੋ ਜਾਂਦਾ ਹੈ 899 ਤੋਂ।
ਤੇ ਟੌਪ ਮਾਡਲ ਕਿੰਨੇ ਦਾ ਸਰ?
ਟੌਪ ਮਾਡਲ ਜਾਂਦਾ ਜੀ ਇਹਦਾ 17, 17.5 ਲੱਖ ਤੱਕ ਇਹ ਟੌਪ ਮਾਡਲ ਜਾਂਦਾ ਜੀ। ਇਹ ਡੀਜ਼ਲ ਤੇ ਪੈਟਰੋਲ 'ਚ ਦੋਨਾਂ 'ਚ ਅਵੇਲੇਬਲ ਹੈ, ਠੀਕ ਹੈ ਜੀ। ਔਰ ਇਹਦੇ ਵਿੱਚ ਜੋ ਯੂਨੀਕ ਫੀਚਰ ਹੈ, ਉਹ ਇਹਦੇ ਵਿੱਚ ਆਪਣਾ ADAS type 2 ADAS feature ਹੈ, ਪੈਨਾਰੋਮਿਕ ਸਨਰੂਫ ਹੈ। ਉਸ ਤੋਂ ਬਾਅਦ ਇਹ 'ਚ ਜਿੰਨੇ ਵੀ ਲਗਜ਼ਰੀ ਕਾਰ ਦੇ ਫੀਚਰ ਉਹ ਸਾਰੇ ਅਵੇਲੇਬਲ ਹੈ, ਠੀਕ ਹੈ ਜੀ। ਮੋਰ ਓਵਰ ਕਾਰ ਦੀ ਸਪੇਸ਼ੀਅਸ ਹੈ ਔਰ ਕਾਰ ਦੀ ਜਿਹੜੀ ਡਿਮਾਂਡ ਹੈ ਉਹ ਮਤਲਬ ਸਾਡੇ ਕੋਲ ਇੰਨੀ ਕੁ ਜ਼ਿਆਦਾ ਹੈ ਕਿ ਅਸੀਂ ਉਸ ਚੀਜ਼ ਨੂੰ ਫੁੱਲਫਿਲ ਨਹੀਂ ਕਰ ਪਾ ਰਹੇ। ਸਾਡੇ ਕੋਲ ਬੁਕਿੰਗ ਮੋਰ ਦੈਨ ਸਾਡੀ ਮਤਲਬ ਡਿਮਾਂਡ ਤੋਂ ਉੱਪਰ ਹੈਗੀ ਹੈ ਅਤੇ ਅਸੀਂ ਕੰਪਨੀ ਨੂੰ ਮਤਲਬ ਇਹੀ ਚੀਜ਼ ਹੈ ਵੀ ਰਿਕੁਐਸਟ ਕਰ ਰਹੇ ਵੀ ਸਾਨੂੰ ਕਾਰਾਂ ਦੀ ਜ਼ਿਆਦਾ ਤੋਂ ਜ਼ਿਆਦਾ ਸਾਨੂੰ ਸਪਲਾਈ ਦੇ ਸਕੇ ਤਾਂ ਕਿ ਅਸੀਂ ਮਾਰਕੀਟ 'ਚ ਕਾਰ ਦੇ ਸਕੀਏ।
ਸਰ, ਇਹਦੇ ਫੀਚਰਾਂ ਬਾਰੇ?
ਇਹਦੇ ਫੀਚਰਸ ਵਿੱਚ ਜੀ ਮੈਂ ਜਿਹੜਾ ਬੇਸਿਕ ਫੀਚਰ ਹੈ, ਇਹਦੇ ਵਿੱਚ ਅਡਾਸ 2 ਫੀਚਰ ਹੈ, ਜਿਹੜੇ ਬੇਸਿਕ ਫੀਚਰ ਹੈ। ਉਸ ਤੋਂ ਬਾਅਦ ਇਹਦੇ 'ਚ ਅਲੋਏ ਰਿਮਸ ਹੈ, ਜਿਹੜੇ ਕਿ ਮਤਲਬ ਵਰਲਡ ਕਲਾਸ ਹੈ, ਉਹਨੂੰ ਕਹਿੰਦੇ ਆਪਾਂ ਮਤਲਬ ਡਾਇਮੰਡ ਕੱਟ ਅਲੋਇਜ਼ ਹੈ, ਪੈਨਾਰੋਮਿਕ ਸਨਰੂਫ ਹੈ, ਡਿਜੀਟਲ ਕਲਸਟਰ ਮੀਟਰ ਹੈ। ਉਸ ਤੋਂ ਬਾਅਦ ਰਿਕਲਾਈਨਿੰਗ ਸੀਟਸ ਹੈ ਪਿਛਲੀਆਂ। ਅੱਗੇ ਤਾਂ ਸੀਟਸ ਜਿਹੜੀਆਂ ਹੁੰਦੀਆਂ ਸੀ ਪਿਛਲੀਆਂ, ਉਹ ਅੱਗੇ ਫੋਲਡ ਹੋ ਜਾਂਦੀਆਂ ਸੀ, ਹੁਣ ਇਹ ਪਿੱਛੇ ਵੀ ਫੋਲਡ ਹੋ ਜਾਂਦੀਆਂ ਤਾਂ ਕਿ ਤੁਸੀਂ ਜੇ ਸੀਟ ਹੋਰ ਪਿੱਛੇ ਕਰਨੀ ਹੈ ਤਾਂ ਪਿੱਛੇ ਕਰ ਸਕਦੇ ਹੋ, ਠੀਕ ਹੈ। ਉਸ ਤੋਂ ਬਾਅਦ ਕਾਰ ਦਾ ਜਿਹੜਾ ਸਪੇਸ਼ੀਅਸ ਆਮ ਕਾਰ ਨਾਲੋਂ ਬਹੁਤ ਜ਼ਿਆਦਾ ਹੈ। ਕਾਰ ਮਤਲਬ ਡਿਜ਼ਾਈਨਿੰਗ ਦੇ ਹਿਸਾਬ ਨਾਲ ਵੱਡੀ ਦੀ ਵੱਡੀ ਹੈ, ਛੋਟੀ ਦੀ ਛੋਟੀ ਹੈ।
ਸਰ, MLA ਸਾਹਿਬ ਆਏ ਸੀਗੇ ਤੇ ਉਹਨਾਂ ਨੇ ਬਹੁਤ ਸਰਾਹਨਾ ਕੀਤੀ ਹੈ ਗੱਡੀ ਨੂੰ ਲੈ ਕੇ।
ਮਤਲਬ ਹਾਂਜੀ। ਹਾਂਜੀ।
ਕੀ ਕਹਿਣਾ ਚਾਹੋਗੇ ਖਾਸ ਤੌਰ ਤੇ ਉਹਨਾਂ ਵਾਸਤੇ?
MLA ਸਾਹਿਬ ਆਏ ਸੀ। MLA ਸਾਹਿਬ ਦਾ ਸਰ ਐਕਚੁਅਲੀ ਉਹਨਾਂ ਦਾ ਆਉਣਾ ਇਸ ਕਰਕੇ ਸੀ ਕਿਉਂਕਿ ਅਸੀਂ ਕਾਰ ਲਾਂਚ ਕਰਾਈ ਉਹਨਾਂ ਤੋਂ। ਉਹਨਾਂ ਦਾ ਆਪਦਾ ਵੀ ਕਾਰਾਂ ਵਿੱਚ ਬਹੁਤ ਇੰਟਰਸਟ ਹੈ, ਉਹ ਕਾਰਾਂ ਲੈਣ ਦੇ ਬਹੁਤ ਫੈਨ ਹੈ ਅਤੇ ਅਸੀਂ ਇਸ ਕਰਕੇ ਜ਼ਿਆਦਾ ਉਹਨਾਂ ਨੂੰ ਤਰਜੀਹ ਦਿੱਤੀ ਹੈ ਕਿਉਂਕਿ ਉਹਨਾਂ ਦਾ ਆਪਦਾ ਇੱਕ ਬਹੁਤ ਕਰੇਜ਼ੀ ਹੈ। ਕੁਲਵੰਤ ਸਿੱਧੂ ਜੀ ਸਾਡੇ ਕਾਰਾਂ ਦੇ ਬਹੁਤ ਫੌਂਡ ਹੈ, ਕਾਰਾਂ ਦੇ ਲਾਈਕ ਕਰਦੇ, ਇਸ ਕਰਕੇ ਉਹਨਾਂ ਨੂੰ ਅਸੀਂ ਇਨਵਾਈਟ ਕੀਤਾ ਆਪਦੇ ਸ਼ੋਅ ਵਾਸਤੇ।
ਲੁਧਿਆਣਾ ਵਾਸੀਆਂ ਨੂੰ ਕੀ ਮੈਸੇਜ ਦੋਗੇ?
ਲੁਧਿਆਣਾ ਵਾਸੀਆਂ ਨੂੰ ਇਹ ਮੈਸੇਜ ਦਿੰਦੇ ਹਾਂ ਵੀ new car launch ਹੋਈ ਹੈ, ਸਾਡੇ ਸ਼ੋਰੂਮ 'ਚ ਵਿਜ਼ਿਟ ਕਰਨ ਔਰ ਕਾਰ ਦੇਖਣ ਔਰ ਇਹਦੀ ਟੈਸਟ ਡਰਾਈਵ ਲੈਣ ਔਰ ਕਾਰ ਬੁੱਕ ਕਰਾਉਣ ਔਰ ਉਹਨਾਂ ਨੂੰ ਡਿਲੀਵਰ ਕਰੀਏ, ਠੀਕ।